ਮੈਂ ਯਾਨੀ ਜੇ ਕਿਸੇ ਵੱਡੇ ਸਾਹਿਤਕਾਰ ਦੇ ਨਾਲ ਮੇਰੀ ਬਹੁਤ ਗੁਫ਼ਤਗੂ ਰਹੀ ਹੈ, ਗੱਲਬਾਤ ਰਹੀ, ਤਾਂ ਸੇਖੋਂ ਸਾਹਿਬ ਹੀ ਹੈ। ਉਹ ਤੋਂ ਬਾਅਦ ਮੈਂ ਆਪਣੇ ਸਮਕਾਲੀਆਂ ਨੂੰ ਹੀ ਮਿਲਦਾ ਰਿਹਾ ਜ਼ਿਆਦਾ। ਤੇ ਸੇਖੋਂ ਸਾਹਿਬ ਨੂੰ ਮੈਂ ਇੱਕ ਬਹੁਤ ਹੀ ਵੱਡੇ ਮਨ ਵਾਲੇ ਵਿਅਕਤੀ ਸੀ ਔਰ ਬਹੁਤ ਤੀਖਣ ਬੁੱਧੀ ਤੇ ਬਹੁਤ ਯਾਦਾਸ਼ਤ ਵਾਲੇ ਤੇ ਬੜੇ ਭਾਵੁਕ ਹਿਰਦੇ ਵਾਲੇ ਸ਼ਖਸ ਸੀ। ਤੇ ਜਿਸ ਦਿਨ ਉਹਨਾਂ ਦਾ ਦੇਹਾਂਤ ਹੋਇਆ ਤੇ ਮੈਂ ਲਿਖਿਆ ਸੀ ਕਿ, ਮੈਂ ਇੱਕ ਛੋਟਾ ਜਿਹਾ ਪੀਸ ਜਿਹੜਾ ਪੋਇਟਰੀ ਵਾਂਗ ਲਿਖਿਆ ਕਿ 7 ਅਕਤੂਬਰ 1997 ਤੋਂ ਪਹਿਲਾਂ ਮੇਰੇ ਘਰ ਤੋਂ 8 ਮੀਲ ਦੀ ਦੂਰੀ ਤੇ ਇੱਕ ਗਰਜਦਾ, ਸ਼ੂਕਦਾ, ਸਿਸਕਦਾ ਸਮੁੰਦਰ ਹੁੰਦਾ ਸੀ। ਕਿ ਮੈਂ ਉਹਨੂੰ ਸਮੁੰਦਰ ਵਾਂਗ ਦੇਖਿਆ ਕਿ ਮੈਂ ਕਿਹਾ ਇੱਕ ਕੰਢੇ ਤੇ ਸਿੱਖ ਰਾਜ ਦੀਆਂ ਛਾਵਾਂ ਸੀ ਉਸ ਸਮੁੰਦਰ ਦੇ, ਇੱਕ ਕੰਢੇ ਤੇ ਉਹਨਾਂ ਦੀ ਜਿਹੜੀ ਅੰਗਰੇਜ਼ ਪ੍ਰੇਮਿਕਾ ਸੀ ਹੈਲਮੀ, ਉਹਦਾ ਬੁੱਤ ਸੀ, ਇੱਕ ਪਾਸੇ ਉਹਨਾਂ ਦੇ ਪੋਤੇ, ਨੰਨ੍ਹੇ ਪੋਤੇ ਦੀਆਂ ਪੈੜਾਂ ਸੀ ਜਿਹਨੂੰ ਉਹ ਬਹੁਤ ਪਿਆਰ ਕਰਦੇ ਸੀ। ਤੋ ਅਸੀਂ ਬਹੁਤ ਵਾਰ ਉਹਨਾਂ ਨਾਲ ਗੱਲਾਂ ਕਰਦੇ ਤੇ ਉਹਦੀ ਸਿਆਣਪ ਤਾਂ ਸੀ ਸੀ, ਸਾਡੇ ਸਵਾਲ ਯਾਨੀ ਬੜੇ ਔਖੇ ਵੀ ਹੁੰਦੇ, ਬਹੁਤ ਨਿੱਜੀ ਵੀ ਹੁੰਦੇ, ਤੇ ਉਹ ਇੰਨੇ ਯਾਨੀ ਪਾਰਦਰਸ਼ੀ ਇੰਨੇ ਸੀਗੇ ਕਿ ਉਹਨਾਂ ਕੋਈ ਗੱਲ ਕਦੀ ਲੁਕਾਈ ਨਹੀਂ। ਉਹਨਾਂ ਦੀ ਜੀਵਨ ਕਥਾ ਵੀ ਪੜ੍ਹੋ, ਤੁਸੀਂ ਦੇਖੋਗੇ ਵੀ ਉਹ ਆਪਣੇ ਔਗਣਾਂ ਨੂੰ ਵੀ, ਕੋਈ ਜੀਵਨ ਕਥਾ ਇਹੋ ਜਿਹੀ ਨਹੀਂ ਹੈਗੀ ਸਵੈ ਜੀਵਨੀ ਜਿਹਦੇ ਇੰਨੇ ਸੱਚ ਆਪਣੇ ਬਾਰੇ ਬੋਲੇ ਗਏ ਹੋਣ। ਜਿਵੇਂ ਤੁਸੀਂ ਮਹਾਤਮਾ ਗਾਂਧੀ ਕਹਿ ਸਕਦੇ ਹੋ, ਲੇਕਿਨ ਸੇਖੋਂ ਸਾਹਿਬ ਨੇ ਵੀ ਕੁਛ ਘੱਟ ਨਹੀਂ ਕੀਤੀ। ਬਹੁਤ ਯਾਨੀ ਤੁਸੀਂ ਹੈਰਾਨ ਹੋਣੇ ਵੀ ਇੰਨਾ ਸੱਚ ਆਪਣੇ ਬਾਰੇ ਬੰਦਾ ਬੋਲ ਸਕਦਾ। ਤੇ ਮੈਂ ਲਿਖਿਆ ਸੀ ਵੀ ਹਾਂ ਡੂੰਘਾ ਸ਼ੂਕਦਾ ਦਰਿਆ, ਪਰ ਇਸ ਅਦਾਲਤ ਵਿੱਚ ਵਗਾਂ ਮੈਂ ਪੇਤਲਾ ਇੰਨਾ ਕਿ ਮੇਰੀ ਰੇਤ ਦਿਸੇ। ਵੀ ਬੜੇ ਡੂੰਘੇ ਸ਼ੂਕਦੇ ਦਰਿਆ ਸੀ, ਪਰ ਉਹ ਆਪਣੀ ਰੇਤ ਵੀ, ਥੱਲੇ ਮੇਰੇ ਰੇਤ ਵੀ ਦਿਖਾ ਦਿੰਦੇ ਸੀ। ਜਿਵੇਂ ਮੈਂ ਕਿਹਾ ਸੀ, ਮੈਂ ਆਪਣੀ ਰਾਤ ਨੂੰ ਪਾਵਾਂ ਖਿਲਾਰ ਕੇ ਧੁੱਪੇ, ਕੁਝ ਇਸ ਤਰ੍ਹਾਂ ਕਿ ਮੇਰੇ ਸੁਪਨਿਆਂ ਦਾ ਭੇਤ ਦਿਸੇ, ਕਿ ਇੰਨੇ ਉਹ ਪਾਰਦਰਸ਼ੀ ਸੀ। ਤੋ ਇੱਕ ਵਾਰੀ ਮੈਂ ਕਿਹਾ, ਦਾਖੇ ਕਰ, ਮੈਂ ਕਿਹਾ, ਤੁਸੀਂ ਯਾਨੀ ਗੁਰਬਾਣੀ ਬਾਰੇ ਆਰਟੀਕਲ ਤੇ ਲਿਖੇ ਆ, ਔਰ ਤੁਸੀਂ ਕਦੀ ਪਾਠ ਕਰਨ ਵਾਂਗ ਪਾਠ ਕੀਤਾ? ਤੇ ਮੈਨੂੰ ਕਹਿੰਦੇ ਵੀ ਇੱਕ ਵਾਰੀ ਕੀਤਾ, ਵੀ ਕਾਕੂ ਬਾਰੇ ਸੋਚ ਕੇ, ਆਪਣੇ ਬੇਟੇ ਬਾਰੇ, ਵੀ ਉਹ ਉਦੋਂ ਕੁਝ ਕੰਮ ਨਹੀਂ ਕਰਦਾ ਸੀ ਜਾਂ ਉਹਦਾ ਅਜੇ ਵਿਆਹ ਵੀ ਨਹੀਂ ਹੋਇਆ ਸੀ। ਕਹਿੰਦੇ ਕਾਕੂ ਬਾਰੇ ਸੋਚ ਕੇ ਮੈਂ ਇੱਕ ਦੋ ਵਾਰੀ ਇਹਦਾ ਪਾਠ ਕੀਤਾ। ਕਿ ਉਹਨਾਂ ਦੇ ਹਿਰਦੇ 'ਚ ਇਹ ਵੀ ਕਿ ਮੇਰੇ ਹਿਰਦੇ 'ਚ ਵੀ ਕਿਤੇ ਵੀ ਇੱਕ ਗੱਲ ਹੈ ਜਿਹੜੀ ਉਹ ਚਾਹੁੰਦੇ ਸੀ ਕਿ ਨਾ ਹੋਵੇ, ਤੇ ਪਰ ਉਹ ਮੇਰੇ ਦਿਲ 'ਚ ਹੈ। ਇਸ ਤਰ੍ਹਾਂ ਹੀ ਜਵੱਦੀ ਟਕਸਾਲ ਵੇਲੇ ਉਹਨਾਂ ਨੇ 31 ਰਾਗਾਂ ਦਾ ਕੀਰਤਨ ਸੀਗਾ, ਅਮਰਜੀਤ ਹੋਣੀਂ ਵੀ ਉਦੋਂ, ਅਮਰਜੀਤ ਗਰੇਵਾਲ ਸੀਗੇ ਉਹਦੇ, ਤੇ ਸੇਖੋਂ ਸਾਹਿਬ ਵੀ ਉੱਥੇ ਪਹੁੰਚੇ। ਤੇ ਹੁਣ ਇੱਕ ਬੰਦਾ ਪੁੱਛਦਾ ਵੀ ਸੇਖੋਂ ਸਾਹਿਬ, ਤੁਸੀਂ ਤਾਂ ਨਾਸਤਿਕ ਆ, ਤੁਸੀਂ ਇੱਥੇ ਕੀ ਕਰਦੇ ਆ? ਉਹ ਕਹਿੰਦੇ ਜਿਹੜਾ ਨਿਰਗੁਣ ਬ੍ਰਹਮ ਆ ਨਾ, ਉਹ ਲਗਭਗ ਨਾਸਤਿਕ ਵਾਲੀ ਗੱਲ ਹੀ ਹੈ। ਉਹਨਾਂ ਨੇ ਉੱਥੇ ਇਸ ਗੱਲ ਦਾ ਉਹਨਾਂ ਨੇ ਇਹੋ ਜਵਾਬ ਦਿੱਤਾ। ਸੋ ਯਾਨੀ ਉਹ ਬਾਕੀ ਜਿਹੜੀ ਜਿੱਥੇ ਤੱਕ ਉਹਨਾਂ ਦੀ ਸਿੱਖੀ ਸਪਿਰਿਟ ਦਾ ਜਾਂ ਸਿੱਖਾਂ ਬਾਰੇ ਸੋਚ ਦਾ ਸਵਾਲ ਹੈ, ਉਹ ਸਿਰਫ ਇਸ ਮੌਕੇ ਨਹੀਂ, ਤੁਸੀਂ ਮੋਇਆਂ ਸਾਰ ਨਾ ਕਾਈ ਉਹਨਾਂ ਦਾ ਨਾਟਕ ਪੜ੍ਹੋ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸ਼ੁਰੂ ਹੁੰਦਾ, ਜਦੋਂ ਉਹਨਾਂ ਦੀ ਸਮਝੋ ਅਰਥੀ ਜਾ ਰਹੀ, ਉਹ ਤੋਂ ਅੱਗੇ ਕੀ ਹੋਇਆ, ਦਲੀਪ ਸਿੰਘ ਨੇ ਕੀ ਲਿਖਿਆ, ਸਿੱਖਾਂ ਨੇ ਕੀ ਲਿਖਿਆ, ਬਹੁਤ ਬਹੁਤ ਹੀ ਸ਼ਾਨਦਾਰ ਉਹਨਾਂ ਦਾ ਨਾਟਕ ਹੈ ਮੋਇਆਂ ਸਾਰ ਨਾ ਕਾਈ। ਦਲੀਪ ਸਿੰਘ ਬਾਬਤ ਹੈ। ਔਰ ਇੱਕ ਹੈ ਕਿ ਬੇੜਾ ਬੰਨ੍ਹ ਨਾ ਸਕਿਓ ਵੀ ਸ਼ਾਇਦ ਉਹ ਉਸ ਤੋਂ, ਯਾਨੀ ਉਹਨਾਂ ਦੇ ਦੋ ਨਾਟਕ ਨੇ ਜਿਹੜੇ ਉਸ ਵੇਲੇ ਦੇ ਬਾਰੇ ਲਿਖੇ ਹੋਏ, ਬੜੀ ਯਾਨੀ ਇਹ ਉਹਨਾਂ ਦਾ ਸਰੋਕਾਰ ਹਮੇਸ਼ਾ ਰਿਹਾ ਕਿ ਆਪਣੇ ਭਾਈਚਾਰੇ ਨਾਲ, ਆਪਣੇ ਕੌਮ ਨਾਲ, ਆਪਣੇ ਯਾਨੀ ਧਰਮ ਨਾਲ ਉਹ ਬਹੁਤ ਗਹਿਰਾ ਸਰੋਕਾਰ ਉਹਨਾਂ ਦੇ ਮਨ 'ਚ ਰਿਹਾ।
ਉਸ ਤੋਂ ਪਹਿਲਾਂ।
ਤੇ ਮੈਂ ਇਸ ਕਿਤਾਬ ਨੂੰ ਜਦੋਂ ਪੜ੍ਹ ਰਿਹਾ ਸੀ, ਮੈਨੂੰ ਯਾਨੀ ਉਹ ਗੁਰੂ ਨਾਨਕ ਸਾਹਿਬ ਦੀ ਬਾਣੀ 'ਚੋਂ ਆ ਕਿ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹੈ, ਭੋਲਾ ਵੈਦ ਨਾ ਜਾਣੇ ਕਰਕ ਕਲੇਜੇ ਮਾਹੇ। ਤੇ ਉਹ ਮੈਨੂੰ ਲੱਗਦਾ ਕੁਛ ਚੀਜ਼ਾਂ ਹੀ, ਬੇਸ਼ੱਕ ਉਹਨਾਂ ਦੀ ਕਰਕ ਨਾਲ ਸਾਡੀ ਕਰਕ ਬਹੁਤ ਛੋਟੀ ਆ, ਲੇਕਿਨ ਐਂ ਲੱਗਦਾ ਕਿ punjab ਦੇ ਸੀਨੇ 'ਚ ਇੱਕ ਦਰਦ ਹੈ। ਇਹ ਸਾਰੇ ਅਸੀਂ ਮਹਿਸੂਸ ਕਰਦੇ ਕਿ ਕਰਕ ਹੈ ਜਿਹਨੂੰ ਅਸੀਂ ਸਾਰੇ ਵੈਦ ਵਾਂਗ ਨਬਜ਼ ਫੜ ਕੇ ਉਹਦੀ ਟੋਲਣ ਦੀ ਕੋਸ਼ਿਸ਼ ਕਰਦੇ ਕਿ ਕੀ ਵੀ punjab ਤੈਨੂੰ ਹੋਇਆ ਕੀ। ਤੋ ਇੱਦਾਂ ਹੀ ਸੇਖੋਂ ਸਾਹਿਬ ਵੀ ਉਹਦੀ ਜਾਣੀ ਜਿਸ ਤਰ੍ਹਾਂ ਉਹ ਇਹ ਸਾਰੇ ਕੁਝ ਨੂੰ ਦੇਖਦੇ ਆ, ਤਾਂ ਇਹਦੇ ਵਿੱਚ ਉਹ ਜਾਣੀ ਉਹ ਸਾਰੀ ਚੀਜ਼ ਦਾ ਡਾਇਗਨੋਸਿਸ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਰ ਕੀ ਆ ਤੇ ਕੀ ਹੋਊਗਾ। ਸੋ ਜਿਵੇਂ ਉਹਨਾਂ ਨੇ ਤਿੰਨ ਚਾਰ ਧਿਰਾਂ ਬਣਾਈਆਂ ਕਿ ਇੱਕ ਸਿੱਖ ਧਿਰ ਹੈ, ਇੱਕ ਜਿਵੇਂ ਤਾਨਾਸ਼ਾਹੀ ਕੇਂਦਰ ਹੈ, ਇੱਕ ਧਿਰ ਬਹੁ ਗਿਣਤੀ ਹੈ, ਇੱਕ punjab ਦਾ ਹਿੰਦੂ ਵੀ ਹੈ। ਸੋ ਉਹ ਜਾਣੀ ਉਹਨਾਂ ਦੀ ਹੈ ਕਿ ਸਿੱਖ ਮਨ ਦੀ ਪੀੜ ਇਹ ਵੀ ਆ ਕਿ ਇੱਕ ਤਾਂ ਸਾਨੂੰ ਜਿਸ ਤਰ੍ਹਾਂ ਜੋ ਸਾਡੇ ਨਾਲ ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਇੱਕ ਇਹ ਕਿ ਅਸੀਂ ਇੱਥੇ ਵੀ ਇੱਕ ਸਾਨੂੰ ਵਿੱਥ ਮਹਿਸੂਸ ਕਰਦੇ ਕਿ ਜਿਹੜੀ ਸਿੱਖ ਮਨ ਦੀ ਪੀੜ ਹੈ ਕਿ ਜਿਵੇਂ ਕਈ ਵਾਰ ਸਾਡੇ ਨਾਇਕ ਹੀ ਵੱਖਰੇ ਹੁੰਦੇ, ਜੋ ਸਾਡਾ ਨਾਇਕ ਹੁੰਦਾ, ਉਹਨਾਂ ਦਾ ਖਲਨਾਇਕ ਹੁੰਦਾ। ਕਿ ਇੱਕ ਇਹ ਜਿਹੜੀ ਇਹ ਪੀੜ ਵੀ ਹੈ ਕਿ punjab ਜਿਹੜਾ ਉਹ ਉਹਦੀ ਜਿਹੜੀ ਗੁੰਝਲ ਫਿਰ ਕਾਮਰੇਡ ਨੇ, ਉਹ ਕਹਿੰਦੇ ਵੀ ਕਾਮਰੇਡਾਂ ਦੇ ਮਨ 'ਚ ਇੱਕ ਅੜਾਉਣੀ ਹੈ ਕਿ ਜਿਹੜੀ ਕਿ ਜੇ ਅਸੀਂ ਇਹਨਾਂ ਨਾਲ ਰਲੇ ਤਾਂ ਉਹਨਾਂ ਕਹਿਣਾ ਵੀ ਇਹ ਸਿੱਖ ਮੂਲਵਾਦੀਆਂ ਨਾਲ ਰਲ ਗਏ।
ਜੇ ਉੱਧਰ ਗੱਲ ਕੀਤੀ ਤਾਂ ਉਹਨਾਂ ਕਹਿਣਗੇ ਉੱਧਰ ਰਲ ਗਏ। ਤੇ ਉਹਨਾਂ ਕਿਹਾ ਵੀ ਇਸ ਅਡਾਉਣੀ ਚੋਂ ਨਿਕਲਣ ਦਾ ਤਰੀਕਾ ਇਹੀ ਆ ਕਿ ਕਾਮਰੇਡਾਂ ਨੂੰ punjab ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਨਾ, ਉਹਦੇ ਡਟ ਕੇ ਲੜਨਾ ਚਾਹੀਦਾ। ਵੀ ਆਪਣੇ ਤੌਰ ਤੇ ਸੋ ਵੀ ਇਹ ਜਿਹੜੀਆਂ ਇਹ punjab ਦੀਆਂ ਮੰਗਾਂ ਜਾਂ ਕੌਮ ਦੀਆਂ ਮੰਗਾਂ ਨੇ, ਇਹਨਾਂ ਦੇ ਨਾਲ ਡਟ ਕੇ ਖੜੋ ਤੁਸੀਂ, ਯਾਨੀ ਤੁਸੀਂ ਧਿਰ ਨਾ ਬਣੋ, ਇਹ ਆ ਉਹ ਦੋ ਤਿੰਨ ਨੰਬਰ। ਪਰ ਇੱਕ ਜਗ੍ਹਾ ਉਹ ਇੱਕ ਹੋਰ ਬਹੁਤ ਯਾਨੀ ਵੱਡੀ ਗੁੰਝਲ ਦੀ ਗੱਲ ਕਰਦੇ ਆ, ਜਿੱਥੇ ਮੈਂ ਉਹਨਾਂ ਦੀ ਕਿਤਾਬ ਚੋਂ ਹੀ ਇੱਕ ਪੀਸ, ਉਹ ਕਹਿੰਦਾ ਕਿ ਜੇ ਕਮਿਊਨਿਸਟ punjab ਦੇ ਸਿੱਖ ਧਾਰਮਿਕ ਮੂਲਵਾਦੀਆਂ ਨਾਲ ਕੇਂਦਰ ਵਿਰੋਧੀ ਸੰਘਰਸ਼ ਵਿੱਚ ਮਿਲ ਜਾਏ ਤਾਂ ਕਿਸੇ ਤਰ੍ਹਾਂ punjab ਭਾਰਤੀ ਸੰਘ ਤੋਂ ਵੱਖ ਹੋ ਜਾਵੇ। ਤੇ ਉਹ ਕਹਿੰਦੇ ਕਿ ਜੇ ਇੱਦਾਂ ਹੋਵੇ, ਮੰਨ ਲਓ ਕਿ ਇਹ ਹੋਇਆ, ਤਾਂ ਫੌਰੀ ਪਰਿਣਾਮ ਸਿੱਖ ਮੂਲਵਾਦ ਦੀ ਚੜ੍ਹਤ ਹੋਵੇਗਾ। ਕਿ ਉਹ ਕਾਮਰੇਡਾਂ ਦੀ ਇੱਕ ਹੋਰ ਜਿਹੜੀ ਗੁੰਝਲ ਨੂੰ ਕਹਿੰਦੇ ਆ ਕਿ ਪਰਿਣਾਮ ਵਿੱਚ ਸਿੱਖ ਮੂਲਵਾਦ ਦੀ ਚੜ੍ਹਤ ਹੋਵੇਗਾ। ਤੇ ਫਿਰ ਉਹ ਮਿਸਾਲ ਦਿੰਦੇ ਆ ਕਿ ਵੀ ਈਰਾਨ 'ਚ ਕੀ ਹੋਇਆ ਕਿ ਵੀ ਉਹ ਪਹਿਲਵੀ ਸਮਰਾਟ ਉਹਦੇ ਨਾ ਕੇਵਲ ਉੱਥੋਂ ਦੇ ਕਮਿਊਨਿਸਟ ਤੇ ਹੋਰ ਲੋਕਤੰਤਰ ਭਾਗ ਲੜਦੇ ਸਨ, ਸਗੋਂ ਕੱਟੜ ਧਾਰਮੀ ਤੇ ਮੂਲਵਾਦੀ ਮੁਸਲਮਾਨ ਵੀ ਇਸ ਸੰਘਰਸ਼ ਵਿੱਚ ਅੱਗੇ ਸਨ। ਅੰਤ ਜਦੋਂ ਪਹਿਲਵੀ ਸਮਰਾਟ ਨੂੰ ਈਰਾਨ ਛੱਡਣਾ ਪਿਆ ਤਾਂ ਰਾਜਸੀ ਸ਼ਕਤੀ ਕਮਿਊਨਿਸਟਾਂ ਦੇ ਹੱਥਾਂ ਵਿੱਚ ਨਹੀਂ ਆਈ, ਧਾਰਮਿਕ ਮੂਲਵਾਦੀ ਆਇਤੁੱਲਾ ਖੁਮੈਨੀ ਦੇ ਹੱਥਾਂ ਵਿੱਚ ਆ ਗਈ। ਕਿ ਉਹ ਉਹਨਾਂ ਦੇ ਜਿਹੜੇ ਯਾਨੀ ਸੇਖੋਂ ਸਾਹਿਬ ਦਾ ਜਿਹੜਾ ਮਾਈਂਡ ਆ, ਉਹ ਕਿੱਥੇ ਕਿੱਥੇ ਫਿਰ ਰਿਹਾ, ਉਹਦੀ ਵਿਸ਼ਾਲਤਾ ਜਿਹੜੀ ਆ ਉਹ ਦੇਖਣ ਵਾਲੀ। ਪਰ ਜਿੱਥੋਂ ਤੱਕ ਸਿੱਖ ਮਨ ਦੀ ਪੀੜ ਦਾ ਤਾਲੁਕ ਹੈ, ਉਹ ਕਦੀ ਇਹਨੂੰ ਰੋਗ ਵੀ ਕਹਿੰਦੇ ਆ, ਉਹਨੂੰ ਕਦੀ ਕਦੀ ਉਹ ਜੱਟ ਸਿੱਖ ਦੀ ਹਉਮੈ ਤੱਕ ਵੀ ਰਿਡਿਊਸ ਕਰਦੇ ਆ। ਕਿ ਉਹ ਕਹਿੰਦੇ ਵੀ ਮਹਾਰਾਜ ਅਸੀਂ ਰਾਜ ਕੀਤਾ, ਪਰ ਰਾਜ ਉਸ ਰਾਜ ਤੋਂ ਕਰਨ ਤੋਂ ਬਾਅਦ ਜਦੋਂ ਮਤਲਬ ਜੇ ਤੁਹਾਨੂੰ ਪੂਰਾ ਵੀ ਉਹ ਤੁਹਾਨੂੰ ਰਾਜ ਮਿਲ ਜਾਂਦਾ ਅੰਗਰੇਜ਼, ਤੇ ਫਿਰ ਉਹ ਤੋਂ ਬਾਅਦ ਆ ਗਈ ਸੀ ਡੈਮੋਕ੍ਰੇਸੀ, ਫਿਰ ਵੋਟਾਂ ਦੇ ਫੈਸਲੇ ਹੋਣੇ ਸੀ ਕਿ ਤੁਹਾਡੀਆਂ ਵੋਟਾਂ ਕਿੰਨਾ ਨੇ। ਇੱਕ ਪੂਰੇ ਦਾ ਪੂਰਾ ਸਮਾਂ ਚੇਂਜ ਹੋ ਗਿਆ ਕਿ ਉਦੋਂ ਫਾਰਮ ਆਫ ਗਵਰਨਮੈਂਟ ਬਦਲ ਗਿਆ। ਸੋ ਉਹ ਸਿੱਖ ਮਨ ਦੀ ਜਿਹੜੀ ਉਸ ਪੀੜ ਨੂੰ ਭਾਈ ਵੀਰ ਸਿੰਘ ਰਾਣਾ ਸੂਰਤ ਸਿੰਘ ਵਿੱਚ ਅਧਿਆਤਮਿਕ ਤਰੀਕੇ ਨਾਲ ਹੱਲ ਕਰਦੇ ਆ ਕਿ ਉਹ ਜਿਹੜੀ ਰਾਣਾ ਸੂਰਤ ਸਿੰਘ ਦੀ ਪਤਨੀ ਆ, ਉਹ ਵਿਧਵਾ ਹੋ ਚੁੱਕੀ ਆ ਤੇ ਉਹ ਆਪਣੇ ਦੁੱਖ ਨੂੰ ਅਧਿਆਤਮ ਦੁਆਰਾ ਦੂਰ ਕਰਦੀ ਜਾਂ ਇੱਕ ਉੱਚਤਾ ਕਿ ਉਹ ਕਹਿੰਦੇ ਕਿ ਰਾਣਾ ਸੂਰਤ ਜਿਵੇਂ ਇੱਕ ਸਾਡਾ ਖੁੱਸਿਆ ਰਾਜ ਸੀ ਤੇ punjab ਇਸ ਲਈ ਇੱਕ ਵਿਡੋ ਵਾਂਗ ਅਸੀਂ ਹੋ ਗਏ, ਸਾਡੀ ਜਨਤਾ ਇੱਦਾਂ ਹੋ ਗਈ। ਉਹ ਉਸ ਪੀੜ ਨੂੰ ਇਸ ਤਰ੍ਹਾਂ ਲੈਂਦੇ। ਸੋ ਇਹ ਪੀੜ ਮੈਂ ਸਮਝਦਾ ਕਿ ਇੱਕ ਇੱਦਾਂ ਦੀ ਉਹ ਕਰਕ ਕਲੇਜੇ ਮਾਹੇ ਵਾਲੀ ਗੱਲ ਹੈ। ਤੇ ਮੈਂ ਆਪਣੇ ਤੌਰ ਤੇ ਇੱਦਾਂ ਸੋਚਦਾ ਵੀ ਜਿਹੜਾ ਮੈਂ ਸੋਚਦਾ ਕਿ ਕਿੱਦਾਂ ਕੀ ਹੋਵੇ, ਮੈਂ ਯਾਨੀ ਕੋਈ ਨਾ ਤਾਂ ਮੈਂ ਸਿਧਾਂਤ ਮੇਰੇ ਕੋਲ ਕੋਈ ਆ, ਨਾ ਮੈਂ ਕੋਈ ਇੱਦਾਂ ਮੈਂ ਤੁਹਾਡੇ, ਪਰ ਮੇਰੇ ਮਨ 'ਚ ਹੁੰਦਾ ਕਿ ਜਿੱਥੇ ਤੱਕ ਸਿੱਖ ਧਰਮ ਦਾ ਸਵਾਲ ਹੈ, ਮੈਂਨੇ ਇੱਕ ਕਵਿਤਾ ਲਿਖੀ ਸੀ, ਨਾਨਕ ਦੀ ਪਾਤਸ਼ਾਹੀ। ਮੇਰੇ ਮਨ 'ਚ ਹੈ ਕਿ ਨਾਨਕ ਦੀ ਪਾਤਸ਼ਾਹੀ ਇੰਨੀ ਛੋਟੀ ਨਹੀਂ ਹੋ ਸਕਦੀ ਕਿ ਅਸੀਂ ਦੁਨੀਆ ਦੀ ਏਕਤਾ ਤੇ ਅਖੰਡਤਾ ਲਈ ਲੜ ਸਕਦੇ ਹਾਂ, ਕਿ ਸਾਨੂੰ ਭਾਰਤ ਦੀ ਏਕਤਾ ਅਖੰਡਤਾ ਦੀ ਲੜਨ ਦੀ ਲੋੜ ਨਹੀਂ। ਕਿ ਨਾਨਕ ਜਦੋਂ ਤੁਰੇ ਆ ਸੁਲਤਾਨਪੁਰ ਤੋਂ, ਤਾਂ ਉਹ ਕਿੱਥੇ ਕਿੱਥੇ ਗਏ, ਉਹਨਾਂ ਦੇ ਕਿੱਡੇ ਕਿੱਡੇ ਕੰਸਰਨ ਸੀ। ਤਾਂ ਮੈਂ ਕਿਹਾ ਸੀ ਕਿ ਵੀ ਮੈਂ ਤਾਂ ਇੱਕ ਕਿਆ ਕਮਾਲ ਦਾ ਲਫ਼ਜ਼, ਯਾਨੀ ਉਹ ਸਿੱਖ ਫਲਸਫੇ ਨਿਕਲਦਾ, ਜਿਹਨੂੰ ਕਹਿੰਦੇ ਆ ਵੀ ਸਬਜ਼ ਮੰਦਰ। ਸਿੱਖਾਂ ਨੇ ਰੁੱਖ ਨੂੰ ਸਬਜ਼ ਮੰਦਰ ਕਿਹਾ। ਯਾਨੀ ਇਹ ਤੋਂ ਵੱਧ ਕੋਈ ਸੈਕੂਲਰ ਗੱਲ ਨਹੀਂ ਹੋ ਸਕਦੀ, ਇਹ ਤੋਂ ਵੱਧ ਕੋਈ ਪ੍ਰਕਿਰਤੀ ਨਾਲ ਪ੍ਰੇਮ ਦੀ ਗੱਲ ਨਹੀਂ, ਜਾਂ ਇਹ ਤੋਂ ਵੱਧ ਕੋਈ ਯੂਨੀਵਰਸ ਨਾਲ ਪ੍ਰੇਮ ਦੀ ਗੱਲ ਨਹੀਂ ਹੋ ਸਕਦੀ। ਸੋ ਮੇਰੇ ਮਨ 'ਚ ਇੱਦਾਂ ਕਿ ਮੈਂ ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ, ਜਿੱਥੋਂ ਤੀਕਰ ਬਾਬੇ ਨਾਨਕ ਦਾ ਥਾਲ ਆਰਤੀ ਜਗਦਾ ਹੈ, ਜਿੱਥੋਂ ਤੀਕਰ ਪੌਣਾਂ ਦੇ ਵਿੱਚ ਅਨਹਦ ਵਾਜਾ ਵੱਜਦਾ ਹੈ, ਜਿੱਥੋਂ ਤੀਕਰ ਨਾਨਕੀ ਮਾਂ ਦੇ ਚੰਦ, ਮਤਲਬ ਤੇਗ ਬਹਾਦਰ ਦੀ ਮਤਲਬ ਨਾਨਕੀ ਸੀਗਾ, ਕਿ ਜਿੱਥੋਂ ਤੀਕਰ ਨਾਨਕੀ ਮਾਂ ਦੇ ਚੰਦ ਨੇ ਇਸ ਸ੍ਰਿਸ਼ਟੀ ਨੂੰ ਢਕਿਆ ਹੈ, ਉੱਥੋਂ ਤੀਕਰ ਪਾਤਸ਼ਾਹੀ ਦੀ ਸੀਮਾ ਕਰਨੀ ਚਾਹੁੰਦਾ। ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ। ਮੈਂ ਕਹਿੰਦਾ ਕਿ ਜਿਹੜਾ ਸਿੱਖਾਂ ਦੇ ਬੋਲਬਾਲੇ ਦਾ ਮੇਰੇ ਲਈ ਮਤਲਬ ਇਹ ਹੋਆ, ਮੇਰੇ ਯਾਨੀ ਮੇਰੇ ਆਪਣੇ ਪੋਇਟਿਕ ਮਨ ਲਈ, ਕਿ ਜਿਹੜਾ ਸਾਡਾ ਸੰਦੇਸ਼ ਹੈ, ਸਾਡਾ ਜੋ ਨਾਨਕ ਦਾ ਸੰਦੇਸ਼ ਹੈ, ਜਿਹੜੀ ਉਹਦੀ ਗ੍ਰੇਟਨੈਸ ਆ, ਉਸ ਮਹਾਨਤਾ ਦੇ ਨਾਲ ਅਸੀਂ ਪੂਰੀ ਦੁਨੀਆ ਨੂੰ ਜਵਾਬਦੇਹ ਹਾਂ। ਅਸੀਂ ਸਿਰਫ ਇੱਕ ਤੋਂ ਜਿੱਥੋਂ ਤੱਕ ਪੋਲੀਟੀਕਲ ਗੱਲ, ਮੈਂ ਕਹਿੰਦਾ ਵੀ ਸਾਨੂੰ ਫੈਡਰਲ ਸਟਰਕਚਰ ਲਈ ਬੜੀ, ਯਾਨੀ punjab ਨੂੰ ਉਹਦੇ ਲਈ ਲੜਨਾ ਚਾਹੀਦਾ ਔਰ ਉਹਨੂੰ ਲੀਡ ਕਰਨਾ ਚਾਹੀਦਾ, punjab ਨੂੰ, ਸਾਰੇ ਭਾਰਤ ਨੂੰ। ਯਾਨੀ ਮੈਂ ਆਪਣੇ ਤੌਰ ਤੇ ਇਹ ਗੱਲਾਂ ਸੋਚਦਾ ਕਿ ਇਹ ਸ਼ਾਇਦ ਇੱਥੋਂ ਕੋਈ, ਜੇ ਅਸੀਂ ਲੀਡਰ ਹੋਵਾਂਗੇ, ਉਹ ਸਾਡਾ ਬੋਲਬਾਲਾ ਫਿਰ ਵੀ ਹੋਊਗਾ। ਜੇ ਅਸੀਂ ਇੱਕ ਮਹਾਨ ਕਾਜ਼ ਲਈ, ਯਾਨੀ ਚਲੋ ਕਿਸਾਨ ਮੂਵਮੈਂਟ ਦੇਖੀ ਹੈ ਕਿ ਉਸ ਕਿਸਾਨ ਮੂਵਮੈਂਟ ਨੇ ਸਿੱਖੀ ਦਾ, ਬਾਬੇ ਨਾਨਕ ਦਾ, ਸਭ ਕੁਝ ਦਾ ਸਾਰਾ, ਯਾਨੀ ਨੋਮ ਚੋਮਸਕੀ ਵਰਗਾ ਬੰਦਾ ਅਮਰੀਕਾ 'ਚ ਬੈਠਾ ਕਹਿ ਰਿਹਾ ਕਿ ਇਹ ਅੰਧੇਰੇ 'ਚ ਜਗਦੀ ਇੱਕੋ ਇੱਕ ਲਾਟ ਹੈ। ਸੋ ਇਹ ਮਤਲਬ ਦੋ ਲੈਵਲ ਤੇ ਮੈਂ ਇਸ ਸਾਰੀ ਗੱਲ ਨੂੰ ਆਪਣੇ ਤੌਰ ਤੇ ਸੋਚਦਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਰਾਹੀ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇੱਥੇ ਯਾਦ ਕੀਤਾ ਦਾਨਿਸ਼ਵਰਾਂ ਦੇ ਵਿੱਚ। ਤੇ ਮੈਂ ਜਾਣੀ ਆਇਆ ਤਾਂ ਸੇਖੋਂ ਸਾਹਿਬ ਨਾਲ ਪਿਆਰ ਦੇ ਨਾਤੇ ਇੱਥੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਇਹਨਾਂ ਸ਼ਬਦਾਂ ਨਾਲ ਆਪ।